ਮੰਨ ਲਓ ਤੁਹਾਡੇ ਕੋਲ ਘੋੜਿਆਂ ਦੇ ਸਰਦਾਰ ਵੱਜਦੇ ਆ, ਮੈਂ ਚਿੱਟਾ ਘੋੜਾ ਹੋਵੇ ਆਪਣਾ ਕਾਲਾ ਘੋੜਾ ਹੋਵੇ, ਕਿ ਉਹਦੀ ਟੌਰ ਲੱਗ ਹੀ ਹੁੰਦੀ ਹੈ ਕਿ ਜਿਵੇਂ ਤੁਹਾਡੇ ਕੁੜਤਾ ਪਜਾਮਾ ਜਦੋਂ ਪਾਇਆ ਹੋਇਆ ਅਗਲਿਆਂ ਦੂਰੇ ਕਹਿਣਾ, ਅਗਲਾ ਕਹਿੰਦਾ ਉਹ ਹੁੰਦਾ ਘੋੜਿਆਂ ਵਾਲਾ ਸਰਦਾਰ।
ਬਸ ਠੀਕ ਆ, ਦੁਪਹਿਰੇ ਪਾ ਲਵੇ ਨਾ।
ਉਹ ਹਾਂ, ਗਰ ਇਹਨਾਂ 'ਚ ਗਰਮੀ ਨਹੀਂ ਲੱਗਣੀ ਗੀ, ਇਹ ਗਰਮੀ ਇਹਦੇ ਵਿੱਚ ਆ ਗਿਆ।
ਠੀਕ ਆ।
ਜਿਹੜਾ ਇੱਕ ਵਾਰੀ ਟੇਲਰ ਨੇ ਪ੍ਰੈਸ ਕਰਕੇ ਦੇਤਾ, ਉਹੀ ਪ੍ਰੈਸ ਤੇ ਚੱਲੀ ਜਾਣਾ।
ਹੂੰ,
ਅਗਲਾ ਕਹਿੰਦਾ ਵੀਰੇ ਪ੍ਰੈਸ ਨਾ ਲੋੜ ਪਵੇ।
ਬਸ ਠੀਕ ਆ।
ਠੀਕ।
ਲਓ ਵੀ ਘਰਦਿਆਂ ਨਾਲ ਵੀ ਲੜਨ ਲੜਨ ਵਾਲੇ ਕੰਮ ਖਤਮ ਆ। ਬਾਈ ਕਹਿੰਦਾ ਇੱਕ ਵਾਰੀ ਪ੍ਰੈਸ ਕਰ ਲਿਆ ਜਿਹੜਾ ਟੇਲਰ ਨੇ, ਉਹੀ ਚੱਲੀ ਜਾਣਾ ਇਹ ਤਾਂ ਕਿ ਨਹੀਂ,
ਹਾਂ, ਤਿੰਨ ਦਿਨ ਲੱਗ ਜੇ ਵੈਰਾਈਟੀ ਨਹੀਂ ਮੁੱਕਣੀ ਇੰਨੀ ਬਾਬੇ ਦੀ।
ਵੈਰਾਈਟੀ ਨਹੀਂ ਮੁੱਕਣੀ ਨਾ।
ਤੁਹਾਨੂੰ ਲਾਂਭਾ ਲੈ ਕੇ ਆਉਣ ਦੀ ਲੋੜ ਨਹੀਂ, ਕੁੜਤਾ ਪਜਾਮਾ ਲੈ ਕੇ ਆਓ ਤੇ ਨਵਾਂ ਲੈ ਕੇ ਜਾਓ।
ਬਹੁਤ ਵਧੀਆ ਲੱਗਿਆ ਵੀਰੇ, ਫਸਟ ਟਾਈਮ ਆਏ ਸੀਗੇ।
ਠੀਕ
ਜੈਨੂਅਨ ਪ੍ਰਾਈਸ ਆ ਸਾਰਾ ਕੁਝ, ਇਹਨੇ ਡੀਲਿੰਗ ਵੀ ਬਹੁਤ ਬੈਸਟ ਕੀਤੀ।
ਵੀਡੀਓ ਦੇਖ ਕੇ ਆਏ ਸੀ, ਪਰ ਸਾਨੂੰ ਉਹ ਤੋਂ ਵਧੀਆ ਮਿਲਿਆ ਕੱਪੜਾ, ਬਹੁਤ ਵਧੀਆ ਲੱਗਿਆ।
ਠੀਕ ਹੈ ਜੀ। ਜਾਣੀ ਕਿ ਸੈਟੀਸਫਾਈ ਹੋ ਬਈ, ਕਿਉਂਕਿ ਅਹ, ਭੈਣਾਂ ਨੂੰ ਜਾਣ ਕੇ ਜ਼ਿਆਦਾ ਹੁੰਦੀ ਹੈ ਨਾ ਵੀ ਵੀ ਆਪਾਂ ਨੂੰ ਉਹ ਚੀਜ਼ ਨਹੀਂ ਮਿਲੀਗੀ।
ਹਾਂਜੀ ਹਾਂਜੀ ਸਰ,
ਮੇਰੇ ਹਿਸਾਬ ਨਾਲ ਤੁਸੀਂ ਪੰਦਰਾਂ ਵੀਹ ਕਮੈਂਟਾਂ ਦੇ ਵਿੱਚ ਵਿੱਚ ਆਪਦੀ ਸਾਰੀ ਸ਼ਾਪਿੰਗ ਕੰਪਲੀਟ ਕਰ।
ਤੂੰ ਇਦਾਂ ਨਹੀਂ ਕਹਿਣਾ ਵੀਰੇ ਸਾਡੀ ਯਾਰ ਪੱਗ ਖਰਾਬ ਹੋ ਗਈ ਯਾਰ ਘਰੇ ਪਈ ਆ, ਇਦਾਂ ਨਹੀਂ ਆ ਕੇ ਕਹਿਣਾ ਤੂੰ ਪੱਗ ਲੈ ਕੇ ਆਉਣਾ ਵੀਰੇ ਆ ਪੱਗ ਖਰਾਬ ਹੋ ਗਈ ਤੇ ਪੱਗ ਤੈਨੂੰ ਨਵੀਂ ਦੇ ਕੇ ਤੋਰਨਾ ਮੈਂ।
ਠੀਕ ਹੈ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਪਹੁੰਚੇ ਹਾਂ ਸਾਰਦਾ ਸਿਲਕ ਸਟੋਰ ਚੂੜਚੱਕ ਵਾਲੇ ਜਗਰਾਉਂ ਵਿਖੇ। ਇਹ ਸਟੋਰ ਤੇ ਆਪਾਂ ਜਿਹੜੀ ਖਾਸ ਵੀਡੀਓ ਆਪਾਂ ਕੁੜਤੇ ਪਜਾਮੇ ਦੇ ਰਿਲੇਟਡ, ਕਿਉਂਕਿ ਪੰਜਾਬੀਆਂ ਦਾ ਇੱਕ ਕੁੜਤਾ ਪਜਾਮਾ ਇਦਾਂ ਦਾ ਸ਼ੌਂਕ ਆ, ਤੇ ਜਿਸ ਹਿਸਾਬ ਨਾਲ ਮੌਸਮ ਵੀ ਹੈ ਜਿਵੇਂ ਗਰਮੀ ਦਾ, ਕੁੜਤੇ ਪਜਾਮੇ ਅਕਸਰ ਹੀ ਹਰੇਕ ਵੀਰ ਦੀ ਮੰਗ ਹੁੰਦੀ ਹੈ ਨਾ ਵੀ ਆਪਾਂ ਖਰੀਦੀਏ, ਤੇ ਆਪਾਂ ਇਦਾਂ ਦੇ ਸਟੋਰ ਤੇ ਲੈ ਕੇ ਆਏ ਆ। ਉਹ ਪੈਂਤੀ ਚਾਲੀ ਸਾਲ ਤੋਂ ਜਿਹੜਾ ਆਪਣੇ ਜਿਹੜੇ ਕਸਟਮਰ ਦੇ ਵਿੱਚ ਦਿਲਾਂ ਦੇ ਵਿੱਚ ਥਾਂ ਬਣਾਈ ਵੀ ਆ। ਤੇ ਇਹ ਵੀਡੀਓ ਦੇ ਵਿੱਚ ਆਪਾਂ ਖਾਸ ਕਰਕੇ ਪੱਗਾਂ ਤੇ ਕੁੜਤੇ ਪਜਾਮਿਆਂ ਦਾ ਆਪਾਂ ਤੁਹਾਨੂੰ ਸਟਾਫ ਬਾਰੇ ਜਾਂ ਸਾਰੀ ਜਿਹੜੀ ਵੈਰਾਈਟੀ ਬਾਰੇ ਆਜੋ ਆਪਾਂ ਹੋਰ ਵੀ ਹੈ ਨਾ ਜਿਹੜੇ ਕਸਟਮਰ ਇੱਥੇ ਆਏ ਆ ਉਹਨਾਂ ਦੇ ਵੀ ਰਿਵਿਊ ਲਵਾਂਗੇ, ਤੇ ਆਓ ਕਰਦੇ ਆਪਾਂ ਗੱਲਬਾਤ। ਤੇ ਨਿਆ ਬਾਈ ਉਹਨਾਂ ਨੇ ਸ਼ਾਪਿੰਗ ਕੀਤੀ ਆ ਹਨਾ, ਕਿੱਦਾਂ ਦਾ ਮਾਹੌਲ ਆ ਸਾਰਾ ਤੇ ਸਾਰੀ ਗੱਲਬਾਤ। ਵੀਰੇ ਪਹਿਲਾਂ ਤਾਂ ਹਨਾ ਕਿਵੇਂ ਲੱਗਿਆ ਤੁਸੀਂ?
ਬਹੁਤ ਵਧੀਆ ਲੱਗਿਆ ਵੀਰੇ, ਫਸਟ ਟਾਈਮ ਆਏ ਸੀਗੇ।
ਠੀਕ
ਜੈਨੂਅਨ ਪ੍ਰਾਈਸ ਆ ਸਾਰਾ ਕੁਝ, ਇਹਨੇ ਡੀਲਿੰਗ ਵੀ ਬਹੁਤ ਬੈਸਟ ਕੀਤੀ ਸਾਡੇ ਨਾਲ।
ਠੀਕ। ਵੀਰੇ ਕਿਹੜੇ ਏਰੀਏ ਤੋਂ ਆਏ ਜਾਣੀ ਕਿ ਤੁਸੀਂ, ਕਿਹੜਾ ਪਿੰਡ ਆਪਣਾ?
ਅਸੀਂ ਮੇਰਾ ਪਿੰਡ ਵੀਰੇ ਲੱਖਾ ਵਾ, ਨੂਰ ਦੇ ਕੋਲੇ ਆ, ਤੇ ਫਸਟ ਟਾਈਮ ਆਏ ਸੀ, ਵੀਡੀਓ ਦੇਖ ਕੇ ਆਏ ਸੀਗੇ ਇਹਨਾਂ ਦੀ, ਤੇ ਬਹੁਤ ਵਧੀਆ ਰਿਵਿਊ ਦਿੱਤਾ ਇਹਨਾਂ ਨੇ, ਬਹੁਤ ਵਧੀਆ ਪ੍ਰਾਈਸ ਇਹਨਾਂ ਦਾ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ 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 ਹੈ ਬਾਈ। ਬਾਈ ਜਿਵੇਂ ਕਿੱਦਾਂ ਦੀ ਸ਼ਾਪਿੰਗ ਜਿਹੜੀ ਆਪਾਂ ਕਰ ਲਈ ਹੈ ਨਾ, ਜਿਵੇਂ ਸਾਰਦਾ ਸਿਲਕ ਸਟੋਰ ਤੋਂ ਕਿ ਲੇਡੀ ਸੂਟ ਜਾਂ ਕੀ ਕੀ ਤੁਸੀਂ ਖਰੀਦ?
ਹਾਂ, ਕੁੜਤੇ ਪਜਾਮੇ ਲਏ ਆ ਵੀਰੇ ਅਸੀਂ ਪੰਜ, ਤੇ ਪੱਗਾਂ ਲਈਆਂ ਵੀਰੇ, ਬਾਕੀ ਲੀਡਸ ਭੈਣ ਹੋਣਾਂ ਨੇ ਤੇ ਮੰਮੀ ਹੋਣਾਂ ਨੇ ਕੱਪੜੇ ਸਾਰੇ ਲਏ ਆ।
ਠੀਕ ਹੈ ਜੀ, ਠੀਕ ਹੈ ਵੀਰੇ। ਵੀਰੇ ਪਹਿਲਾਂ ਮੈਂ ਤੁਹਾਡੇ ਨਾਲ ਹੀ ਹੈ ਨਾ, ਜਿਵੇਂ ਤੁਸੀਂ ਆਪਾਂ ਸਰਦਾਰ ਹਨਾ, ਆਪਾਂ ਨੂੰ ਕੁੜਤੇ ਪਜਾਮੇ ਦੇ ਜਾਣੀ ਕਿ ਬਹੁਤ ਕਲਰ ਜਾਂ ਕੋਈ ਆਪਾਂ ਹਨਾ ਸੋਚ ਕੇ ਤੁਰਦੇ ਹਾਂ, ਉਹ ਚੀਜ਼ ਵੀਰੇ ਆਪਾਂ ਨੂੰ ਮਿਲੀ ਹੈ ਇੱਥੋਂ?
ਹਾਂਜੀ ਹਾਂਜੀ ਹਾਂ, ਬਹੁਤ ਡਿਫਰੈਂਟ ਕਲਰ ਆ, ਸਟਾਫ ਵੀ ਬਹੁਤ ਵਧੀਆ, ਪੱਗ ਦਾ ਵੀ ਜਿਹੜਾ ਆਪਾਂ ਪੱਗ ਬੰਨ੍ਹਦੇ ਆ ਬਹੁਤ ਜ਼ਿਆਦਾ ਜੈਨੂਅਨ ਕੱਪੜਾ ਮਿਲਿਆ।
ਠੀਕ ਠੀਕ ਹੈ ਬਈ,
ਅੱਜ ਤੱਕ ਮੈਨੂੰ ਇਹੋ ਜਿਹਾ ਕਿਤੋਂ ਮਿਲਿਆ ਨਹੀਂ ਸੀ, ਉਹ ਫਸਟ ਟਾਈਮ ਇੱਥੋਂ ਹੀ ਮਿਲਿਆ।
ਠੀਕ ਹੈ ਵੀ, ਜਾਣੀ ਕਿ ਜਿਹੜੀ ਚੀਜ਼ ਆਪਾਂ ਘਰੋਂ ਸੋਚ ਕੇ ਤੁਰੇ ਸੀ ਹਨਾ।
ਹਾਂਜੀ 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 ਵੀਰੇ, ਬਹੁਤ ਵਧੀਆ ਮਿਲਿਆ।
ਠੀਕ ਹੈ ਵੀਰੇ ਹਨਾ। ਤੇ ਆਪਾਂ ਭੈਣ ਜੀ ਉਹਨਾਂ ਨੇ, ਭੈਣੇ ਕਿਵੇਂ ਲੱਗਿਆ ਤੁਸੀਂ ਹਨਾ ਇੱਥੇ ਵਿਜ਼ਿਟ ਕੀਤਾ ਇਹ?
ਬਹੁਤ ਵਧੀਆ ਲੱਗਿਆ ਵੀਰੇ, ਫਸਟ ਟਾਈਮ ਆਈ ਸੀ।
ਠੀਕ ਹੈ, ਠੀਕ ਹੈ।
ਹਾਂਜੀ, ਕੱਪੜਾ ਬਹੁਤ ਵਧੀਆ।
ਕਿੱਦਾਂ ਤੁਸੀਂ ਵਿਜ਼ਿਟ ਕੀਤਾ ਇੱਥੇ ਆ ਕੇ?
ਅਸੀਂ ਫੋਨ ਤੋਂ ਦੇਖ ਕੇ ਆਏ ਸੀ, ਵਧੀਆ ਲੱਗਿਆ।
ਵੀਡੀਓ ਦੇਖੀ ਜੀ, ਜਿਵੇਂ ਵੀਡੀਓ ਦੇ ਵਿੱਚ ਜਿਹੜੀ ਗੱਲਬਾਤ ਹੁੰਦੀ ਹੈ ਹਨਾ, ਕਿਵੇਂ ਇੱਥੋਂ ਦਾ ਤੁਹਾਨੂੰ ਸਟਾਫ ਕਿਵੇਂ ਲੱਗਿਆ ਜਾਂ ਜਿਹੜਾ ਤੁਸੀਂ ਕੱਪੜਾ ਖਰੀਦਿਆ ਹਨਾ, ਕਿਵੇਂ ਲੱਗਿਆ ਤੁਹਾਨੂੰ ਵੀਰੇ?
ਹਾਂਜੀ, ਅਸੀਂ ਵੀਡੀਓ ਦੇਖ ਕੇ ਆਏ ਸੀ, ਪਰ ਸਾਨੂੰ ਉਹ ਤੋਂ ਵਧੀਆ ਮਿਲਿਆ।
ਠੀਕ ਹੈ ਜੀ, ਜਾਣੀ ਕਿ ਸੈਟੀਸਫਾਈ ਹੋ ਬਈ, ਕਿਉਂਕਿ ਭੈਣਾਂ ਨੂੰ ਜਾਣ ਕੇ ਜ਼ਿਆਦਾ ਹੁੰਦੀ ਹੈ ਨਾ ਵੀ ਵੀ ਆਪਾਂ ਨੂੰ ਉਹ ਚੀਜ਼ ਨਹੀਂ ਮਿਲੀਗੀ।
ਕੱਪੜਾ ਬਹੁਤ ਵਧੀਆ ਲੱਗਿਆ। ਹਾਂਜੀ। ਹਾਂਜੀ ਸਰ।
ਮੇਰੇ ਹਿਸਾਬ ਨਾਲ ਤੁਸੀਂ ਪੰਦਰਾਂ ਵੀਹ ਕਮੈਂਟਾਂ ਦੇ ਵਿੱਚ ਵਿੱਚ ਆਪਦੀ ਸਾਰੀ ਸ਼ਾਪਿੰਗ ਕੰਪਲੀਟ ਕਰ ਲਈ ਹੈ ਨਾ। ਤੇ ਵੀਰੇ ਸਟਾਫ ਬਾਰੇ ਤੁਸੀਂ ਕੀ ਕਹੇ ਹੁਣ ਵੀ ਸਟਾਫ ਕਿਵੇਂ ਲੱਗਿਆ ਤੁਹਾਨੂੰ?
ਹਾਂਜੀ ਹਾਂਜੀ। ਸਟਾਫ ਸਾਨੂੰ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਡੀਲ ਕੀਤਾ ਸਾਨੂੰ।
ਠੀਕ ਹੈ, ਠੀਕ ਹੈ। ਤੇ ਹੁਣ ਆਪਾਂ ਲਾਸਟ ਤੇ ਗੱਲ ਕਰੀ, ਬਿਲਿੰਗ ਕਰਾਈ ਹੈ ਤੁਸੀਂ ਹਨਾ, ਕਿਵੇਂ ਤੁਸੀਂ ਪ੍ਰਾਈਜ਼ ਪ੍ਰੂਜ ਜਾਣੀ ਕਿ ਠੀਕ ਹੈ ਜਿਵੇਂ?
ਹਾਂਜੀ। ਹਾਂਜੀ, ਸਾਨੂੰ ਵਧੀਆ ਲੱਗਿਆ ਪ੍ਰਾਈਸ।
ਠੀਕ ਹੈ ਵੀਰੇ ਹਨਾ, ਬਹੁਤ ਬਹੁਤ ਧੰਨਵਾਦ ਹਨਾ ਤੁਹਾਡਾ ਵੀ। ਤੇ ਤਾਂ ਸਵਾਗਤ ਹੈ ਹਨਾ ਆਪਣੇ ਚੈਨਲ ਤੇ। ਤੇ ਵੀਰੇ ਸਭ ਤੋਂ ਪਹਿਲਾਂ ਵੀ ਆਪਾਂ ਇਹੀ ਚੀਜ਼ ਮੈਂ ਸ਼ੁਰੂਆਤ 'ਚ ਵੀ ਗੱਲ ਕੀਤੀ ਹੈ ਨਾ, ਕਾਫੀ ਲੰਮੇ ਸਮੇਂ ਤੋਂ ਜਿਹੜਾ ਆਪਣਾ ਸਟੋਰ ਚੱਲ ਰਿਹਾ ਹਨਾ।
ਹਾਂਜੀ ਹਾਂਜੀ
ਤੇ ਵੀਰੇ ਕਿੰਨੇ ਤਰ੍ਹਾਂ ਦੀ ਵੈਰਾਈਟੀ ਹੈ ਜਿਹੜੇ ਕੁੜਤੇ ਪਜਾਮਿਆਂ ਦੀ ਆਪਣੇ ਕੋਲ?
ਆਪਣੇ ਕੋਲ ਵੀਰੇ ਨਾਰਮਲ ਰੇਟ ਤੋਂ ਚਾਰ ਸੌ ਰੁਪਏ ਤੋਂ ਸਟਾਰਟਿੰਗ ਹੋ ਕੇ ਜੇ ਜਿੰਨਾ ਮਰਜ਼ੀ ਵਧੀਆ ਕੁੜਤਾ ਪਜਾਮਾ ਦੇਖ ਲਓ, ਰੰਗਦਾਰ, ਵਾਈਟ, ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਜਿਹੜੀ ਤੁਹਾਨੂੰ ਕਿਤੋਂ ਨਹੀਂ ਵੈਰਾਈਟੀ ਮਿਲਣੀ, ਤੁਹਾਡੇ ਆਪਣੇ ਸ਼ਾਰਦਾ ਸਿਲਕ ਸਟੋਰਾਂ ਦੀ ਮਿਲਣੀ ਇੱਕ ਵਾਰੀ।
ਠੀਕ ਹੈ, ਬਿਲਕੁਲ। ਉਹ ਬਈ ਉਹ ਚੀਜ਼ ਅਸੀਂ ਹਨਾ ਕਸਟਮਰਾਂ ਦੇ ਰਿਵਿਊ ਵੀ ਲਏ ਆ ਤੇ ਉਹ ਕਸਟਮਰ ਆਪ ਹੀ ਬੋਲਦਾ ਪਿਆ ਹਨਾ ਵੀ ਆਪਾਂ ਨੂੰ ਹਰੇਕ ਚੀਜ਼।
ਹਾਂ ਹਾਂਜੀ ਹਾਂਜੀ
ਵੀਰੇ ਆਪਾਂ ਸਟਾਰਟਿੰਗ ਕਰ ਲਈਏ ਹਨਾ, ਜਿਵੇਂ ਨਾਰਮਲ ਜੇ ਤੋਂ ਲੈ ਕੇ ਹਨਾ ਵੀ ਜਿਵੇਂ।
ਹਾਂ ਸਟਾਰਟ ਹਾਂ ਇੱਕ ਆਪਾਂ ਦੇਖੋ, ਆਪਾਂ ਥੋੜਾ ਜਿਹਾ ਇਹ ਤੋਂ ਵਧੀਆ ਜਿਹੀ ਸਟਾਰਟਿੰਗ ਕੀਤੀ ਹੈ ਕਿ ਮੈਂ ਅੱਜ ਕੱਲ੍ਹ ਨਾ ਚੱਲਦੇ ਪਏ, ਅਗਲਾ ਕਹਿੰਦਾ ਬਲ ਨਾ ਪੈਣ ਵੀਰੇ।
ਠੀਕ ਹੈ ਜੀ,
ਅੱਜ ਕੱਲ੍ਹ ਜ਼ਿਆਦਾਤਰ ਕਸਟਮਰ ਦੀ ਇਹੀ ਡਿਮਾਂਡ ਹੈ, ਕਹਿੰਦਾ ਬਲ ਨਾ ਪੈਣ, ਕਹਿੰਦਾ ਜ਼ਿਆਦਾਤਰ ਅਗਲਾ ਕਹਿੰਦਾ ਬਲਾਂ ਨਾ ਭਰ ਦਿੰਦੇ। ਇਹ ਰਿੰਕਲ ਫ੍ਰੀ ਹੈ ਕੱਪੜਾ, ਇਹ ਚ ਕੋਈ ਬਲ ਨਹੀਂ ਪੈਣਾਗਾ, ਗਾਰੰਟੀ ਇਹਦੀ ਫੁੱਲ ਆ।
ਠੀਕ ਹੈ ਜੀ, ਠੀਕ ਹੈ ਜੀ,
ਕੋਈ ਲੂੰ ਆ ਜੇ, ਕੋਈ ਬੋਰਾ ਜੇ, ਮਿਲ ਮੇਡ ਦੇ ਹੋਣਗੇ, ਲੋਕਲ ਕੋਈ ਨਹੀਂ ਆਪਣੇ ਕੋਲ, ਸਾਰੇ ਮਿਲ ਮੇਡ ਦੇ ਆ।
ਠੀਕ ਹੈ ਜੀ,
ਕੁਆਲਟੀਆਂ ਮਿਲਣੀਆਂ ਬਹੁਤ ਜ਼ਿਆਦਾ ਬੈਸਟ। ਕਲਰ ਤੁਸੀਂ ਦੇਖ ਸਕਦੇ ਹੋ, ਕਲਰਾਂ ਦੀ ਕੋਈ ਕਮੀ ਨਹੀਂ, ਕੋਈ ਵੈਰਾਈਟੀ ਦੀ ਕਮੀ ਨਹੀਂ, ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲਣੀ ਆ ਆਪਣੇ ਕੋਲੇ।
ਠੀਕ ਹੈ ਜੀ,
ਕੋਈ ਮੈਚਿੰਗ ਬਣਾਉਣਾ, ਕੋਈ ਸਪੈਸ਼ਲ ਜਾਗੋ ਲਈ ਬਣਾਉਣੇ ਆ, ਕੋਈ ਵੱਧ ਕੁੜਤੇ ਐਵੇਂ ਬਣਾਉਣੇ ਆ, ਕੋਈ ਮਤਲਬ ਆਪਾਂ ਕਹਿ ਦਿੰਦੇ ਸਪੈਸ਼ਲ, ਜਿਵੇਂ ਹਰੇਕ ਤਰ੍ਹਾਂ ਦੀ ਚੀਜ਼ ਮਿਲੂਗੀ।
ਠੀਕ ਠੀਕ ਹੈ ਜੀ। ਆਹ ਜਿਵੇਂ ਆਮ ਜਾਗੋਆਂ ਤੇ ਜਾਂ ਵਿਆਹ ਤੇ ਚੱਲਦਾ ਵੀ ਸੇਮ ਹੀ ਬਣਾਉਣੇ ਹਨਾ।
ਮੈਂ ਕਹਿੰਦਾ ਹਾਂ ਸੇਮ ਹੀ ਥੀਮ ਅੱਜ ਕੱਲ੍ਹ ਚੱਲਦਾ ਪਿਆ ਵੀਰੇ, ਜਿਵੇਂ ਉਹ ਚੀਜ਼ਾਂ ਆਪਣੇ ਕੋਲ ਮਿਲਣਗੀਆਂ, ਆਈ ਨਹੀਂ ਹੈਗਾ ਵੀ ਆਪਣੇ ਕੋਲ ਨਾ ਮਿਲਣਗੀਆਂ।
ਠੀਕ ਹੈ ਜੀ,
ਵੈਰਾਈਟੀ ਵੱਲੋਂ ਕੋਈ ਕਮੀ ਨਹੀਂ ਆ। ਦੇਖੋ ਸਟੱਫ ਚੈੱਕ ਕਰੋ ਇੱਕ ਵਾਰੀ ਮਾੜਾ ਤੁਸੀਂ ਲਾਓ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਤਾਂ ਆਪਾਂ ਕਹਿ ਦੇਣਾ ਵਾ ਕੁਛ, ਇੱਕ ਆਪਾਂ ਸਟੱਫ ਨਿਗਾਹ ਕਰਾਉਣਾ, ਹੁਣ ਆਪਾਂ ਵੀਡੀਓ ਦੇ ਵਿੱਚ ਕੁਛ ਹੋਰ ਚੀਜ਼ ਆ, ਪਰ ਕੋਈ ਸਟੱਫ ਆਪਾਂ ਟੱਚ ਕਰਾਂਗੇ,
ਠੀਕ ਹੈ ਜੀ, ਬਿਲਕੁਲ ਹਨਾ ਵੀ ਹਾਂ ਹਾਂ ਬਿਲਕੁਲ। ਹਾਂ ਬਈ ਜਦੋਂ ਕਸਟਮਰ ਉਹਨੂੰ ਚੈੱਕ ਕਰੂਗਾ ਕਿ ਉਹਨੂੰ ਬੈਸਟ ਲੱਗੂਗਾ ਇਹ ਵੀ ਹਨਾ।
ਮੈਂ ਕਹਿੰਦਾ ਬੈਸਟ ਲੱਗੂਗਾ ਵੀਰੇ। ਟਰਾਈ ਕਰਕੇ ਆ ਜਾਵੇ ਪੂਰੇ ਸ਼ਹਿਰ 'ਚ, ਟਰਾਈ ਕਰਕੇ ਜੇ ਆ ਜਾਵੇ ਤੇ ਫਿਰ ਸਾਰਿਆਂ ਨੂੰ ਬੈਸਟ ਆ, ਕਿਉਂਕਿ ਫੇਰ ਹੀ ਪਤਾ ਲੱਗਣਾ ਵੀ ਆਪਣੇ ਤੇ ਬਾਜ਼ਾਰ ਦੇ ਵਿੱਚ ਕੀ ਫਰਕ ਆ।
ਬਸ ਠੀਕ ਹੈ ਬਈ, ਠੀਕ ਹੈ ਬਈ।
ਹਾਂ ਲਓ, ਇਹਦੀ ਵੀ ਕੁਆਲਿਟੀ ਚੈੱਕ ਕਰੋ
ਬਈ ਹਾਂ ਜਿਵੇਂ ਹੁਣ ਤੁਸੀਂ ਇਹ ਗੱਲ ਕੀਤੀ ਹੈ ਹਨਾ, ਮੈਨੂੰ ਵਧੀਆ ਲੱਗਿਆ ਹਨਾ। ਤੁਸੀਂ ਕਹਿੰਦੇ ਬਾਜ਼ਾਰ ਦੇ ਵਿੱਚ ਤੁਸੀਂ ਵੀਰੇ ਸ਼ਾਰਦਾ ਸਿਲਕ ਵਾਲੇ ਕੀ ਬੈਸਟ ਮੰਨਦੇ ਆ ਵੀ ਦੂਜਿਆਂ ਨੂੰ ਅਸੀਂ ਬੈਸਟ ਆ ਬਈ?
ਵੀਰੇ। ਬੈਸਟ ਅਸੀਂ ਤਾਂ ਮੰਨਦੇ ਆ, ਠੀਕ ਆ, ਬਾਜ਼ਾਰ ਨੂੰ ਇੱਕ ਤਾਂ ਰੇਟ ਜਾਇਜ਼ ਮਿਲਣਾ, ਕੁਆਲਿਟੀ ਬੈਸਟ ਮਿਲਣੀ ਆ, ਗਾਰੰਟੀ ਫੁੱਲ ਮਿਲਣੀ ਆ, ਪੱਕਾ ਹੀ ਨਹੀਂ ਤੁਹਾਨੂੰ ਆਈ ਨਹੀਂ ਕੱਚਾ, ਪੱਕਾ ਬਿੱਲ ਦੇਣਾ, ਪੱਕਾ ਬਿੱਲ ਦੇਣਾ, ਗਾਰੰਟੀ ਫੁੱਲ ਆ।
ਠੀਕ ਹੈ ਜੀ, ਠੀਕ ਹੈ ਬਈ, ਠੀਕ ਹੈ ਜੀ।
ਕੋਈ ਲੂੰ ਆ ਜੇ, ਕੋਈ ਡੱਬ ਆ ਜੇ, ਤੁਹਾਨੂੰ ਲਾਂਭਾ ਲੈ ਕੇ ਆਉਣ ਦੀ ਲੋੜ ਨਹੀਂ, ਕੁੜਤਾ ਪਜਾਮਾ ਲੈ ਕੇ ਆਓ ਤੇ ਨਵਾਂ ਲੈ ਕੇ ਚੱਲ ਜਾਓ ਜੇ ਤੁਹਾਡਾ ਕੁੜਤਾ ਪਜਾਮਾ ਖਰਾਬ ਹੋ ਗਿਆ ਤਾਂ।
ਲੈ ਵੀ ਵੀਰ, ਬਹੁਤ ਸਾਰੇ ਵੀਰਾਂ ਦੀ ਇਹੀ ਹੁੰਦੀ ਹੈ ਨਾ ਡਿਮਾਂਡ ਵੀ ਕਿ ਵੀ ਬੁਰ ਬੁਰ ਉੱਠ ਖੜਦੇ ਆ, ਤੇ ਬਾਈ ਹੁਣੀ ਗਾਰੰਟੀ ਦਿੰਦੇ ਆ ਇਹ ਵੀ ਗੱਲ ਦੀ। ਤੇ ਹੋਰ ਵੀ ਵੀਰੇ ਦਿਖਾ ਦਿਓ ਹਨਾ, ਜਿਵੇਂ ਹੋਰ ਇਹ ਡਿਫਰੈਂਟ।
ਬਹੁਤ ਵੈਰਾਈਟੀ ਆ। ਦੇਖੋ ਵੀਰੇ, ਕਿਵੇਂ ਹੁਣ ਨਾ ਥੋੜੇ ਮੌਸਮ ਦੇ ਅਕੋਰਡਿੰਗ ਗਰਮੀ ਆ ਬਾਹਰ ਹਨਾ, ਸਰਦਾਰੀ ਰੰਗ ਦੇਖੋ, ਸਕਾਈ ਬਲੂ ਕਿੰਨਾ ਸੋਹਣਾ ਰੰਗ ਆ।
ਹੂੰ ਹੂੰ
ਹਲੋ ਸਕਾਈ ਕਲਰ ਕਿੰਨਾ ਸੋਹਣਾ ਰੰਗ ਆ, ਹਾਂ ਬਣਿਆ ਹੋਇਆ।
ਬਿਲਕੁਲ ਹਨਾ,
ਬਾਕੀ ਕੁੜਤਾ ਪਜਾਮਾ ਜੱਚਣਾ ਮੈਂ ਹੁਣ ਵੀਰੇ, ਕਿਵੇਂ ਤੇਰੇ ਬਲੈਕ ਪਾਇਆ ਹੋਇਆ ਦੇਖ ਕਿੰਨਾ ਸੋਹਣਾ ਲੱਗਦਾ ਪਿਆ ਨਾ ਕੁੜਤਾ ਪਜਾਮਾ।
ਹਾਂ ਜੀ ਜੀ, ਹੂੰ ਸਹੀ ਗੱਲ ਹੈ ਜੀ।
ਇਦਾਂ ਹੀ ਆ ਜਿਵੇਂ ਭਰਾ ਤੋਂ ਬਣਵਾ ਲੈਂਦੇ ਆ, ਮੈਟੀ ਸਟੱਫ ਦੇ ਵਿੱਚ ਆ ਗਿਆ, ਜਿਵੇਂ ਕਈ ਭਰਾ ਆਪਣੇ ਚਾਹੁੰਦੇ ਥੋੜਾ ਜਿਹਾ ਵੀਰੇ ਕੱਪੜਾ ਗਾਫ ਹੋਵੇ, ਮੈਟੀ ਸਟੱਫ ਦੇ ਵਿੱਚ।
ਠੀਕ ਹੈ ਜੀ, ਹੂੰ
ਚਲੋ ਇਹ ਚ ਵੀ ਕਲਰ ਤੁਹਾਨੂੰ ਕਲਰ ਸਾਰਿਆਂ ਚ ਤਕਰੀਬਨ ਦਸ ਦਸ ਇੱਕ ਇੱਕ ਡਿਜ਼ਾਈਨ ਹੀ ਤੁਹਾਨੂੰ ਇਹ ਦਿਖਾ ਰਹੇ ਆ, ਇਹ ਚੀਜ਼ ਦਿਖਾ ਰਹੇ ਆ ਕੱਪੜੇ, ਠੀਕ ਹੈ।
ਠੀਕ
ਇਹ ਚ ਸਾਰਿਆਂ ਚ ਦਸ ਦਸ ਰੰਗ ਮਿਲਣੇ ਸਾਰਿਆਂ ਚ, ਕੋਈ ਰੰਗ ਦੀ ਕੋਈ ਕਮੀ ਨਹੀਂ, ਕੋਈ ਵੈਰਾਈਟੀ ਦੀ ਕਮੀ ਨਹੀਂ।
ਠੀਕ ਠੀਕ ਆ ਜੀ।
ਆ ਲਓ, ਆ ਵੀ ਰਿੰਕਲ ਫ੍ਰੀ ਦੇ ਵਿੱਚ ਆ ਗਿਆ।
ਹੂੰ ਹੂੰ
ਜਿਹੜਾ ਇੱਕ ਵਾਰੀ ਟੇਲਰ ਨੇ ਪ੍ਰੈਸ ਕਰਕੇ ਦੇਤਾ, ਉਹੀ ਪ੍ਰੈਸ ਤੇ ਚੱਲੀ ਜਾਣਾ। ਅਗਲਾ ਕਹਿੰਦਾ ਵੀਰੇ ਪ੍ਰੈਸ ਨਾ ਲੋੜ ਪਵੇ, ਠੀਕ ਹੈ, ਉਹੀ ਪ੍ਰੈਸ ਤੇ ਚੱਲੀ ਜਾਣਾ।
ਬਸ ਠੀਕ ਆ।
ਜੇ ਪ੍ਰੈਸ ਕਰ ਲਾਂਗੇ ਤਾਂ ਬੈਸਟ ਆ, ਜਾਂ ਧੋ ਲਿਆ ਪਾ ਲਿਆ, ਬਸ ਉਹੀ ਚੀਜ਼ ਹੈ ਵੀਰੇ।
ਵਾਹ, ਲਓ ਵੀ ਘਰਦਿਆਂ ਨਾਲ ਵੀ ਲੜਨ ਲੜਨ ਵਾਲੇ ਕੰਮ ਖਤਮ ਆ। ਬਾਈ ਕਹਿੰਦਾ ਇੱਕ ਵਾਰੀ ਪ੍ਰੈਸ ਕਰ ਲਿਆ ਜਿਹੜਾ ਟੇਲਰ ਨੇ, ਉਹੀ ਚੱਲੀ ਜਾਣਾ ਇਹ ਤਾਂ ਕਿ ਨਹੀਂ?
ਹਾਂ ਉਹੀ ਆ ਲਓ, ਥੋੜਾ ਜਿਹਾ ਚਮਕ ਵਾਲਾ ਪਸੰਦ ਕਰਦੇ ਆ, ਚਲੋ ਇਹ ਚ ਚਮਕ ਦੇਖੋ, ਹਲਕੀ ਜੀ ਚਮਕ ਮਾਰੂਗੀ।
ਬਸ ਠੀਕ ਆ। ਹੂੰ
ਕਿਵੇਂ ਸਪੈਸ਼ਲ ਕਈ ਬੰਦੇ ਕਹਿੰਦੇ ਵੀਰੇ ਥੋੜਾ ਚਮਕ ਵਾਲਾ ਚਾਹੀਦਾ ਬਸ ਸਰਦਾਰੀ ਜਿਹਾ, ਠੀਕ ਆ।
ਬਿਲਕੁਲ ਹੈ ਨਾ ਬਾਈ।
ਆਹ ਦੇਖ, ਇੱਕ ਆਹ ਕਲਰ ਤੁਹਾਨੂੰ ਦਿਖਾਵਾਂਗੇ, ਇਹ ਚ ਕਲਰ ਬਹੁਤ ਸੋਹਣੇ ਆਪਣੇ ਕੋਲ।
ਹੂੰ ਕਲਰ ਵਾਲਾ ਤਾਂ ਮੈਂ ਕਹਿੰਦਾ ਬਾਈ ਸਿਰਾ ਹੀ ਹੋ ਗਿਆ ਹਨਾ, ਜਿਵੇਂ ਆਪਾਂ।
ਮੈਂ ਕਹਿੰਦਾ ਹਲੇ ਤਾਂ ਵੀਰੇ ਦਿਖਾਈ ਕੁਛ ਨਹੀਂ, ਇਹ ਤਾਂ ਕੁਛ ਨਹੀਂ ਦਿਖਾਈ, ਇਹ ਤਾਂ ਇਹ ਤਾਂ ਸਟਾਰਟਿੰਗ ਕੀਤੀ ਆ।
ਹਾਂ
ਆਹ ਲਓ ਚਮਕ ਵਾਲੇ ਚ, ਆਹ ਲਓ ਸਰਦਾਰੀ ਕਲਰ, ਮਾਊਸ ਕਲਰ।
ਹੂੰ
ਇਹਦੀ ਇਹਦੀ ਖਾਸੀਅਤ ਤੁਹਾਨੂੰ ਇੱਕ ਆਹ ਦੱਸਦਾ, ਇਹਦੇ ਦੋਨੇ ਪਾਸੇ ਬਣਦੇ ਆ ਵੀਰੇ, ਇਹਦੇ ਦੋਨੇ ਪਾਸੇ ਬਣਦੇ ਆ ਰੰਗ।
ਹਾਂ ਅੱਛਾ ਜੀ।
ਇਹਦੇ ਚ ਇਹ ਵੀ ਬਣ ਜੂਗਾ, ਇਹ ਚ ਰੰਗ ਤੁਹਾਨੂੰ ਹੋਰ ਮਿਲ ਜਾਣੇ, ਦੋਨੇ ਪਾਸੇ ਹੀ ਬਣਦੇ ਆ ਕੁੜਤੇ ਪਜਾਮੇ।
ਹੂੰ ਅਭੀ ਇੱਕ ਜ਼ਿਆਦਾ ਚਮਕ ਆਣਾ।
ਹਾਂ, ਕਈ ਬੰਦਾ ਵੀਰਾ ਕਹਿੰਦਾ ਯਾਰ ਚਮਕ ਜੀ ਵਾਲਾ ਪਾਉਣਾ, ਕੋਈ ਕਹਿੰਦਾ ਮੈਟ ਹੋਇਆ ਡੱਲ ਜਿਹਾ ਪਾਉਣਾ। ਜੇ ਡੱਲ ਪਾਉਣਾ ਫਿਰ ਆਹ ਬਣਾ ਲਿਆ, ਜਿਹੜਾ ਜੇ ਚਮਕ ਵਾਲਾ ਬਣਾਉਣਾ ਫਿਰ ਆਹ ਪਾ ਲਓ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਆ ਵੀ ਹਨਾ।
ਇੱਕ ਕੁੜਤੇ ਵੀ ਐਵੇਂ ਦੋਨੇ ਚੀਜ਼ਾਂ ਪੂਰੀਆਂ ਹੋ ਜਾਣੀਆਂ ਵਾ। ਆਹ ਲਓ ਕੋਈ ਇੱਕ ਰੰਗ ਆ ਗਿਆ, ਕਲਰਾਂ ਦੀ ਕੋਈ ਵੈਰਾਈਟੀ ਦੀ ਕਮੀ ਨਹੀਂ ਹੈਗੀ।
ਹੂੰ ਇੱਕ ਚੀਜ਼ ਮਨੀ ਮੈਂ ਹੋਰ ਕਹੂੰਗਾ ਹਨਾ ਬਈ, ਜਿਵੇਂ ਵੀਡੀਓ ਚੱਲਣੀ ਆ ਹਨਾ, ਅਕਸਰ ਕਿਉਂਕਿ ਬਾਹਰਲੇ ਵੀਰਾਂ ਨੇ ਵੀਡੀਓ ਦੇਖਣੀ ਆ, ਕਿਵੇਂ ਬਈ ਕੋਈ ਆਨਲਾਈਨ ਡਿਲੀਵਰੀ ਡਿਲੀਵਰੀ ਦਾ ਆਪਣਾ ਕੋਈ?
ਹਾਂਜੀ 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 ਸਾਰੇ ਹੀ ਵੀਰੇ ਆਨਲਾਈਨ ਨੰਬਰ ਆਪਣੇ ਚੱਲਦੇ ਪਏ ਸਕਰੀਨ ਦੇ ਉੱਤੇ ਜਿਵੇਂ, ਠੀਕ ਹੈ, ਉੱਤੇ ਤੁਸੀਂ ਕਾਲ ਕਰ ਸਕਦੇ ਹੋ।
ਠੀਕ ਹੈ ਜੀ,
ਜਿਹੜਾ ਹੁਣ ਕੁੜਤਾ ਮੈਂ ਪਸੰਦ ਆ ਉਹ ਡਿਲੀਵਰੀ ਹੋ ਜਾਊਗਾ ਵੀਰੇ ਤੁਹਾਨੂੰ।
ਠੀਕ ਹੈ ਜੀ। ਆ ਵੀ ਕੋਈ ਵੀਰ ਬਾਹਰੋਂ ਕਾਲ ਕਰਦਾ ਤਾਂ ਉਹਨੂੰ ਜਿੰਨਾ ਉਹਨੂੰ ਚਾਹੀਦਾ ਹਨਾ ਉਹ ਡਿਲੀਵਰੀ ਹੋ ਜੂਗੀ ਹਨਾ,
ਹਾਂ, ਉਹਨਾਂ ਮਿਲ ਸਕਦਾ। ਪਹਿਲਾਂ ਆਪਣੇ ਮਤਲਬ WhatsApp ਦੇ ਨੰਬਰ ਤੇ ਕਾਲ ਤੇ ਆਪਾਂ ਚੈੱਕ ਉਹਨੂੰ ਦਿਖਾ ਕੇ ਪਸੰਦ ਕਰਾ ਕੇ, ਜਦੋਂ ਉਹਦਾ ਫਾਈਨਲ ਹੋ ਗਿਆ ਆਪਾਂ ਉਦੋਂ ਬਾਅਦ ਚ ਕਟਿੰਗ ਕਰਾਂਗੇ ਵੀਰੇ, ਆਈ ਨਹੀਂ।
ਵੀ ਉੱਥੇ ਹੀ ਤਸੱਲੀ ਕਰਾਵਾਂਗੇ ਪੂਰੀ।
ਹਾਂ, ਤਸੱਲੀ ਕਰਾਵਾਂਗੇ ਬਸ ਵੀਰਾ ਫ੍ਰੀ ਹੋ ਕੇ ਕਾਲ ਲਾ ਲਵੇ ਇੱਕ ਵਾਰੀ, ਠੀਕ ਹੈ ਜੀ।
ਨਹੀਂ ਨਹੀਂ
ਫਿਰ ਤਸੱਲੀ ਕਰਾ ਕੇ ਰੰਗ ਪਸੰਦ ਕਰਾ ਕੇ ਫਿਰ ਕਟਿੰਗ ਕਰਾ ਕੇ ਫਿਰ ਆਪਾਂ ਦਵਾਂਗੇ। ਕੋਈ ਐ ਨਹੀਂ ਹੈਗਾ ਵੀ ਆਪਾਂ ਕਹਿਣਾ ਚੱਲਦੇ ਸਕਰੀਨ ਤੇ।
ਠੀਕ ਹੈ ਬਾਈ।
ਬਾਕੀ ਕੋਈ ਕੁੜਤਾ ਮੈਂ ਇਦਾਂ ਪਸੰਦ ਆਉਂਦਾ ਸਕਰੀਨਸ਼ਾਟ ਲੈ ਲਵੇ, ਠੀਕ ਹੈ, WhatsApp ਆਪਣੇ ਨੰਬਰ ਚੱਲਦੇ ਪਏ ਆ, ਉੱਤੇ ਮੈਸੇਜ ਵਗੈਰਾ ਕਰ ਦੇਵੇ, ਉਹ ਤਾਂ ਰੇਟ ਵਗੈਰਾ ਪੁੱਛ ਸਕਦੇ।
ਹੂੰ ਆ ਇਹਨਾਂ ਕੁੜਤੇ ਪਜਾਮੇ ਜੋ ਵੀ ਵੀਰੇ ਜੇ ਕੋਈ ਪਸੰਦ ਆਉਂਦਾ ਏ ਤੁਸੀਂ ਸਕਰੀਨਸ਼ਾਟ ਮਾਰ ਕੇ ਬਾਈ ਉਹਨਾਂ ਦੇ ਜਿਹੜੇ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਆ WhatsApp ਕਰਕੇ ਉਹਦੀ ਵੀ ਤੁਸੀਂ ਜਾਣਕਾਰੀ ਬਾਈ ਉਹਨਾਂ ਤੋਂ ਲੈ ਲਓਗੇ। ਤੇ ਹੋਰ ਵੀ ਵੀਰੇ ਦਿਖਾ ਦਿਓ ਹਨਾ ਜਿਹੜੇ ਜਿਹੜੇ ਆਪਣੇ ਕੋਲੇ।
ਆਹ ਲਓ, ਇੱਕ ਨਾ ਆਹ ਚੀਜ਼ ਵੀਰੇ ਖਾਦੀ ਦੇ ਵਿੱਚ ਮਿਕਸਚਰ ਦੇ ਵਿੱਚ, ਇਹਦੀ ਖਾਸੀਅਤ ਵੀ ਇਹੀ ਆ, ਇਹ ਆਲ ਓਵਰ ਵੀ ਸੋਹਣਾ ਲੱਗਦਾ ਮੈਚਿੰਗ ਦੇ ਵਿੱਚ।
ਹੂੰ ਹੂੰ
ਕਈ ਆਪਣੇ ਭਰਾ ਕਹਿੰਦੇ ਯਾਰ ਚਿੱਟੇ ਪਜਾਮੇ ਪਾਏ ਹੋਣ ਤੇ ਨਾਲ ਕੁੜਤਾ ਪਜਾਮਾ ਹੋਵੇ, ਠੀਕ ਹੈ।
ਵੀ ਹਾਂ ਪਜਾਮਾ, ਹਾਂ ਹੂੰ
ਇਹ ਆਲ ਓਵਰ ਵੀ ਸੋਹਣਾ ਲੱਗਦਾ, ਮੈਚਿੰਗ ਦੇ ਵਿੱਚ ਵੀ ਸੋਹਣਾ ਲੱਗਦਾ, ਜਿਵੇਂ ਆਪਣੀ ਮਤਲਬ ਦਿਲ ਦੀ ਇੱਛਾ, ਜਿਵੇਂ ਆਪਣਾ ਮਨ ਕਰਦਾ, ਕਿਉਂਕਿ ਸ਼ੌਂਕ ਨਾਲ ਹੀ ਪੈਣੀ ਹੈ ਚੀਜ਼ਾਂ।
ਬਿਲਕੁਲ ਹਨਾ ਬਾਈ। ਹੂੰ
ਕੁੜਤਾ ਪਜਾਮਾ ਹੋ ਗਿਆ, ਸ਼ੌਂਕ ਨਾਲ ਹੀ ਪੈਣਾ ਵੀਰੇ।
ਬਿਲਕੁਲ ਹਾਂ ਬਾਈ, ਹੈ ਹੀ ਸ਼ੌਂਕੀ ਬੰਦੇ ਦਾ ਹਨਾ।
ਜਿਹੜੇ ਸ਼ੌਂਕੀ ਬੰਦੇ ਦਾ ਕੁੜਤਾ ਪਜਾਮਾ ਵਾ ਇਹ ਵੀਰੇ, ਜਿਹਨੇ ਸ਼ੌਂਕ ਨਾਲ ਪਾਉਣਾ ਕੁੜਤਾ ਪਜਾਮਾ।
ਹੂੰ
ਇੱਕ ਵਾਰੀ ਜ਼ਰੂਰ ਜ਼ਰੂਰੀ ਨਾ ਆਪਾਂ ਕੁੜਤਾ ਪਜਾਮਾ ਦੇਣੀ ਆ, ਇੱਕ ਵਾਰੀ ਨਿਗਾਹ ਕਰਨ ਆ ਜਾਇਆ ਕਰੋ, ਕੋਈ ਚੱਕਰ ਨਹੀਂ ਬਾਬਾ, ਲਓ ਨਾ ਨਾ ਲਓ, ਇੱਕ ਵਾਰੀ ਨਿਗਾਹ ਵੀ ਕਰਨਾ ਸਕਦੇ ਹੋ।
ਹੂੰ ਬਿਲਕੁਲ ਹਾਂ। ਦਰਸ਼ਕ ਵੀਰ ਪਸੰਦ ਆਉਣਾ ਤੁਹਾਡਾ ਹਨਾ ਸ਼ੋਰੂਮ ਤੇ ਆ ਕੇ ਆ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਕਿਉਂਕਿ ਵੈਰਾਈਟੀ ਦੇ ਹਿਸਾਬ ਨਾਲ ਤੇ ਬਾਈ ਹੁਣੀ ਗਾਰੰਟੀ ਵੀ ਦੇ ਰਹੇ ਆ ਹਨਾ। ਤੇ ਮਣੀ ਵੀਰੇ ਜਿਵੇਂ ਹੁਣ ਤੁਸੀਂ ਮੌਸਮ ਚੱਲ ਰਿਹਾ, ਜਿਵੇਂ ਹੁਣ ਗਰਮੀ ਆ ਫੁੱਲ ਹਨਾ, ਕਿੱਦਾਂ ਦੀ ਜਿਹੜੀ ਕਸਟਮਰ ਦੀ ਇਸ ਟਾਈਮ ਮੰਗ ਆ ਵੀ ਇਦਾਂ ਦੇ ਹਨਾ ਸਟਾਫ?
ਹਾਂਜੀ ਹਾਂਜੀ ਹਾਂਜੀ। ਇਸ ਤਰ੍ਹਾਂ ਨਾਲ ਕਹਿੰਦਾ ਭੜਕੀਲੇ ਰੰਗ ਨਾਲ ਹੁਣ ਸਰਦਾਰੀ ਰੰਗ ਹੁਣ ਯਾਰ ਪਾਏ ਹੁਣ ਸੋਹਣੇ ਲੱਗਣ, ਕਿਉਂਕਿ ਬਾਹਰ ਹੁਣ ਆਪਾਂ ਤਾਂ ਇੱਥੇ ਏਸੀ ਦੇ ਵਿੱਚ ਬੈਠੇ ਆ, ਬਾਹਰ ਕਦੇ ਆਪਾਂ ਦੇਖਦੇ ਆ ਰੰਗ ਪਾਏ ਹੋਏ ਆ ਜੈਨੂੰ ਇੱਕ ਤਾਂ ਹੁੰਦੇ ਭੜਕੀਲੇ ਰੰਗ ਤਾਂ ਜਿਹੜੇ ਡਾਰਕ ਰੰਗ ਸਰਦੀਆਂ ਚ ਸੋਹਣੇ ਲੱਗਣੇ।
ਹਾਂ ਹਾਂ ਬਿਲਕੁਲ,
ਹੁਣ ਜਿੰਨੇ ਆਪਾਂ ਕਲਰ ਖੋਲੇ ਉਹਦੇ ਸਾਹਮਣੇ ਸਾਰੇ ਸਰਦਾਰੀ ਜਿਹੇ ਕਲਰ ਹੀ ਖੋਲੇ ਆ, ਸਾਰੇ ਪਾਉਣ ਵਾਲੇ ਆ, ਗਰਮੀਆਂ ਵਾਲੇ ਰੰਗ ਹੀ ਖੋਲੇ ਇਸ ਟਾਈਮ ਆਪਾਂ।
ਹਾਂ ਜਿਹੜੇ ਪਾਉਣ ਵਾਲੇ ਜਾਣਗੇ ਹਨਾ। ਠੀਕ ਹੈ ਜੀ।
ਬਾਕੀ ਕਸਟਮਰ ਦੀ ਕੋਈ ਚੁਆਇਸ ਹੈ ਵੀਰੇ, ਕੋਈ ਡਾਰਕ ਰੰਗ ਪਾ ਕੇ ਖੁਸ਼ ਹੈ, ਕੋਈ ਡਾਰਕ ਲਾਈਟ ਹੈ, ਅਗਲੇ ਤੇ ਡਿਪੈਂਡ ਕਰਦਾ, ਜਿੱਦਾਂ ਦੀ ਚੁਆਇਸ ਹੈ ਉਦਾਂ ਦਾ ਕਲਰ ਹੀ ਦੇ ਦਾਂਗੇ।
ਹਾਂ, ਉਹ ਅਗਲੇ ਤੇ ਡਿਪੈਂਡ ਕਰਦਾ ਹਨਾ। ਜੇ ਕਲਰਫੁੱਲ ਹਨਾ ਕੁੜਤੇ ਪਜਾਮਿਆਂ ਦੀ ਮਣੀ ਆਪਾਂ ਗੱਲ ਕਰ ਲਈਏ, ਮੈਂ ਕਹਿੰਦਾ ਵੀ ਜੇ ਵੀਡੀਓ ਆਪਾਂ ਬਣਾਉਣਾ ਤੇ ਸਾਰੀ ਰਾਤ ਹੀ ਲੰਘ ਜੂ ਹਨਾ,
ਹਾਂਜੀ ਹਾਂਜੀ। ਮੈਂ ਕਹਿੰਦਾ ਵੀਰੇ ਯਾਰ ਤਿੰਨ ਦਿਨ ਲੱਗ ਜੇ ਵੈਰਾਈਟੀ ਨਹੀਂ ਮੁੱਕਣੀ ਇੰਨੀ, ਬਾਬੇ ਦੀ ਕਿਰਪਾ ਵਾ।
ਵੈਰਾਈਟੀ ਨਹੀਂ ਮੁੱਕਣੀ ਹਨਾ। ਤੇ ਆਪਾਂ ਮਣੀ ਹੁਣ ਵਾਈਟ ਤੇ ਆ ਜਾਈਏ ਹਨਾ, ਜਿਵੇਂ ਜਿਵੇਂ
ਹਾਂ, ਵਾਈਟ ਦੇ ਵਿੱਚ ਵੀ ਦਿਖਾ ਦਿੰਦੇ ਆ ਤੁਹਾਨੂੰ। ਵਾਈਟ ਦੇ ਵਿੱਚ ਵੈਰਾਈਟੀ ਮਤਲਬ ਥਣਾਂ ਦੇ ਥਣ ਪਏ ਆ ਆਪਣੇ ਕੋਲੇ, ਥਣਾਂ ਦੇ ਰੰਗਦਾਰ ਚ ਵਾਈਟ ਚ ਵਿੱਚ ਥਣਾਂ ਦੇ ਥਣ ਪਏ ਆ।
ਠੀਕ ਹੈ ਜੀ।
ਪਰ ਆਪਾਂ ਤੁਹਾਨੂੰ ਰੋਜ਼ ਮਤਲਬ ਜਿਹੜੇ ਆਪਣੇ ਕੋਲ ਚੁਣਵੇਂ ਚੁਣਵੇਂ ਹਨਾ ਕੁੜਤੇ ਆ, ਜਿਹੜੇ ਮੁੰਡੇ ਸਪੈਸ਼ਲ ਮੰਗਦੇ ਆ ਕਿ ਮੈਂ ਹੁਣ ਵੋਟਾਂ ਦੇ ਦਿਨ ਚੱਲਦੇ ਪਏ, ਕਹਿੰਦਾ ਵੀਰੇ ਰੈਲੀ ਤੇ ਜਾਣਾ, ਵੀਰੇ ਫਲਾਨੇ ਨਾਲ ਜਾਣਾ, ਮੈਂ ਚਲੋ ਆਪਾਂ ਨਾਂ ਨਹੀਂ ਲੈਂਦੇ ਹਨਾ।
ਹਾਂ ਹਾਂ
ਅਗਲਾ ਕਹਿੰਦਾ ਵੀਰੇ ਫਲਾਨੇ ਆਪਾਂ ਰੈਲੀ ਤੇ ਜਾਣਾ, ਤੁਹਾਨੂੰ ਉਹੋ ਜਿਹੇ ਦਿਖਾਵਾਂ ਜਿਹੜੇ ਸ਼ੌਂਕੀ ਆ ਵਾਈਟ ਕੁੜਤੇ।
ਹੂੰ ਹੂੰ ਨਾਲੇ ਗਰਮੀ ਜੇ ਦੁਪਹਿਰੇ ਪਾ ਲਵੇ।
ਹਾਂ, ਗਰ ਇਹਨਾਂ 'ਚ ਗਰਮੀ ਨਹੀਂ ਲੱਗਣੀਗੀ, ਆ ਗਰਮੀ ਨਹੀਂ ਇਹਨਾਂ 'ਚ ਵੀਰੇ ਲੱਗਣੀ ਬਿਲਕੁਲ ਹੀ।
ਠੀਕ ਆ,
ਆਹ ਤੁਹਾਡੇ ਹੁਣ ਆਪਾਂ ਕੱਪੜਿਆਂ ਨੂੰ ਦੇਖੀ ਚੱਲੋ ਇਹਨਾਂ ਦੀ, ਕਿਉਂਕਿ ਇੱਕ ਤਾਂ ਆਪਾਂ ਕਹਿ ਦੇਣਾ, ਮੈਂ ਪਹਿਲਾਂ ਵੀ ਗੱਲ ਕਰਕੇ ਆਇਆ ਵੀਡੀਓ 'ਚ, ਇੱਕ ਕਹਿ ਦੇਣਾ, ਇੱਕ ਜਦੋਂ ਤੁਸੀਂ ਹੰਡਾਓਗੇ ਕੁਆਲਿਟੀ ਪਤਾ ਲੱਗੂ, ਤੁਸੀਂ ਆਪਣੇ ਆਪ ਹੀ ਕਹਿਣਾ ਵੀਰੇ ਸ਼ਾਰਦਾ ਸਿਲਕ ਸਟੋਰ ਆਉਂਦੀ ਜਾਣਾ ਵਾ।
ਠੀਕ ਆ ਬਈ। ਹਾਂ ਹੂੰ ਬਿਲਕੁਲ। ਬਾਕੀ ਮਨੀ ਮੇਰੇ ਹਿਸਾਬ ਨਾਲ ਬਈ ਹੱਥ ਲਾਏ ਤੋਂ ਵੀ ਪਤਾ ਲੱਗਦਾ ਨਾ, ਜਿਵੇਂ ਆਪਾਂ ਕਹਿ ਰਹੇ ਹਨਾ।
ਇਹ ਵੀਰੇ ਹਾਂ ਹੱਥ ਲਾਏ ਤੋਂ ਪਤਾ ਲੱਗਦਾ ਥੋੜਾ ਜਿਹਾ ਗੱਫ ਹੋ ਜਾਣਾ ਕੱਪੜੇ ਨੂੰ। ਇਹਦੀ ਆਪਾਂ ਪਹਿਲਾਂ ਵੀ ਕਿਤੇ ਗਾਰੰਟੀ ਇਹਨਾਂ ਦੀ ਫੁੱਲ ਆ, ਜਿਹੜਾ ਮਰਜ਼ੀ ਲੈ ਲਿਓ ਕੁੜਤੇ ਆ।
ਹੂੰ
ਆਹ ਦੇਖੋ, ਆ ਲਓ ਆ ਲਓ, ਖੁਸ਼ਬੂ ਵਾਲਾ ਅੱਜ ਕੱਲ ਚੱਲਦਾ ਪਿਆ ਵਾ, ਹਲਕੀ ਆਈ ਨਾ ਖੁਸ਼ਬੂ, ਪਤਾ ਕੁੜ ਥਣ ਖੁੱਲਿਆ।
ਠੀਕ ਆ ਬਈ। ਲੈ ਵੀ। ਹੂੰ
ਇਹ ਥਣ ਜਿਹੜੇ ਨਵੇਂ ਆ ਅੱਜ ਦੇ ਥਣ ਆ ਵੀਰੇ, ਜਿਹੜੇ ਤੁਹਾਨੂੰ ਨਿਗਾਹ ਕਰਾ ਰਹੇ ਆ, ਇਹ ਜਿਹੜੇ ਅੱਜ ਦੇ ਥਣ ਆ।
ਹੂੰ ਠੀਕ ਆ ਬਈ।
ਇੱਕ ਆਹ ਵਾਲੇ ਆਪਾਂ ਪਹਿਲਾਂ ਵੀ ਉੱਤੇ ਦਿਖਾਇਆ ਸੀ, ਰੰਗਦਾਰ ਚ ਦਿਖਾਇਆ ਸੀਗਾ, ਮੈਲਮੇਟ ਦਾ ਸੀ ਆਰ ਆਮ ਦਾ ਰਿੰਕਲ ਫ੍ਰੀ।
ਹੂੰ
ਆ ਲਓ, ਇਹਦੇ ਚ ਕੋਈ ਬਲ ਨਹੀਂ ਪੈਣਾ ਵੀਰੇ,
ਹੂੰ ਬਿਲਕੁਲ। ਹੂੰ
ਇਹਦੇ ਕੋਈ ਬਲ ਨਹੀਂ ਪੈਣਾ, ਵਾਈਟ ਦੇ ਵਿੱਚ ਸ਼ੌਂਕ ਨਾਲ ਹੀ ਪੈਣਾ ਮੈਂ ਕੁੜਤਾ ਪਜਾਮਾ। ਠੀਕ ਹੈ, ਇਹ 'ਚ ਤੁਹਾਨੂੰ ਵੈਰਾਈਟੀ ਕੁਆਲਿਟੀਆਂ ਬਹੁਤ ਦੇ ਦਾਂਗੇ। ਇਹ ਤੁਹਾਨੂੰ ਸਿਰਫ ਚੁਣਵੇਂ ਚੁਣਵੇਂ ਦਿਖਾ ਰਿਹਾ ਮੈਂ, ਨਿਗਾਹ ਕਰਾ ਰਿਹਾ ਮੈਂ। ਮੈਂ ਕਿਹਾ ਵੀਰੇ ਹੁਣੀ ਆਏ ਆ ਸਪੈਸ਼ਲ।
ਹਾਂ ਹਾਂ
ਆਹ ਲਓ ਇੱਕ ਆਵੇ ਆਹ ਚੀਜ਼, ਸਾਰੇ ਕੁੜਤੇ ਐਵੇਂ ਸ਼ੌਂਕ ਨਾਲ ਹੀ ਪੈਣੇ ਆ, ਵਾਈਟ ਕੁੜਤੇ ਐਵੇਂ ਕਿਤੇ ਐਵਰਗ੍ਰੀਨ ਆ, ਕਿਤੇ ਆਟੋ ਫੈਸ਼ਨ ਨਹੀਂ ਹੋਣਾਗਾ, ਵਾਈਟ ਦਾ ਕਿਤੇ ਰਿਵਾਜ ਨਹੀਂ ਜਾਣਾਗਾ।
ਹੂੰ ਬਿਲਕੁਲ। ਹੂੰ
ਠੀਕ ਹੈ, ਸਦਾ ਬਹਾਰ ਚੱਲਣਾ ਵਾ, ਕਿ ਆਈ ਨਹੀਂ ਹੈਗਾ ਵੀ ਅੱਜ ਆਪਾਂ ਪਾ ਲਿਆ ਵੀ ਵਾਈਟ ਦਾ ਇੱਕ ਰਿਵਾਜ, ਜਦੋਂ ਬਾਅਦ ਆਪਣਾ ਸਾਲ ਬਾਅਦ ਕੱਢ ਕੇ ਪਾ ਲਵੇ ਵੀਰੇ, ਉਹੋ ਜਿਹਾ ਤਾਂ ਉਹੋ ਜਿਹਾ ਹੀ ਰਹਿਣਾ ਵਾ।
ਵੀ ਕਿੱਥੇ ਮਰਜ਼ੀ ਪਾਈ ਚਲੋ। ਹੂੰ ਉਹੀ ਜਿਹੀ ਹੈ ਨਾ।
ਇੱਕ ਇਹਨਾਂ ਵਾਈਟ ਕੁੜਤੇ ਐਵੇਂ ਜਿੰਨੇ ਵੀ ਮੈਂ ਦਿਖਾਏ ਆ ਸਾਰਿਆਂ ਦੀ ਖਾਸੀਅਤ ਇਹ ਦਾ, ਜ਼ਿਆਦਾਤਰ ਕਸਟਮਰ ਆਪਾਂ ਨੂੰ ਕਹਿੰਦੇ ਵੀਰੇ ਪੀਲਾ ਤਾਂ ਨਹੀਂ ਪਊ, ਆਪਣਾ ਕੁੜਤਾ ਮੈਂ ਪੀਲਾ ਨਹੀਂ ਪਊ,
ਹੂੰ ਜੇ ਪੀਲਾ ਪੈ ਗਿਆ ਫੇਰ ਬਸ ਠੀਕ ਆ ਬਈ।
ਤਾਂ ਵੀ ਬੈਠੇ ਆ ਆਪਾਂ, ਕਿਤੇ ਨਹੀਂ ਚੱਲੇ, ਆਪਾਂ ਇੱਥੇ ਹੀ ਬੈਠੇ ਆ। ਇਹ ਪੀਲਾ ਨਹੀਂ ਪੈਣਾ, ਇਹ ਵਾਈਟ ਹੀ ਰਹਿਣਾ ਵਾ, ਜਦੋਂ ਮਰਜ਼ੀ ਕੱਢ ਕੇ ਪਾ ਲਿਓ, ਕਿਉਂਕਿ ਟੌਰ ਹੀ ਤਾਂ ਵਾ ਜੇ ਵਾਈਟ ਰਹਿਣਾ ਵੀਰੇ, ਜੇ ਪੀਲਾ ਜਿਹਾ ਪੈ ਗਿਆ ਫੇਰ ਤਾਂ ਸਵਾਦ ਹੀ ਨਹੀਂ ਆਉਣਾ ਹੈਗਾ।
ਲੈ ਆ ਜੇ ਫਿਰ ਤਾਂ ਇੱਕ ਅੱਧੀ ਵਾਰੀ ਪਾ ਕੇ ਫਿਰ ਅਗਲਾ ਕਹਿੰਦਾ ਨਹੀਂ।
ਹਾਂ, ਫੇਰ ਤਾਂ ਉਹਦੇ ਕਹਿਣ ਨੂੰ ਦਾਲਾਂ ਜਾਂ ਦਾਨ ਕਰਦੇ ਜਾਂ ਸੱਟ ਦੇ ਲੈ, ਤਾਂ ਅਗਲਾ ਸਾਨੂੰ ਗਾਲਾਂ ਕੱਢੂਗਾ।
ਹੂੰ ਉਹ ਵਾਈਟ 'ਚ ਪ੍ਰੋਬਲਮ ਆਉਂਦੀ ਵੀ ਹੈ ਬਈ, ਜੇ ਨਾਰਮਲ ਕੱਪੜਾ ਲੈਣਾ ਆਪਾਂ ਨਾ।
ਹਾਂ, ਜਿਹੜਾ ਜਿਹੜਾ ਸਸਤਾ ਵੀਰੇ, ਇਹ ਸਾਰੇ ਮਿਲਮੇਟ ਆ, ਲੋਕਲ ਕੋਈ ਨਹੀਂ ਹੈਗਾ ਗਾ, ਕਿਉਂਕਿ ਸਾਰੇ ਬ੍ਰਾਂਡ ਆ।
ਠੀਕ ਹੈ ਬਈ।
ਜੇ ਆਪਾਂ ਬ੍ਰਾਂਡ ਘਰਾਂ ਦੇ ਲੈਣੇ ਆ ਪੀਸ, ਠੀਕ ਆ, ਮਤਲਬ ਸੋਹਣੇ ਆ ਕੁੜਤੇ ਪਜਾਮੇ ਇਹ ਸਾਰੇ, ਕੋਈ ਲੋਕਲ ਨਹੀਂ ਦਿਖਾਇਆਗਾ ਇਹਨੇ, ਕੋਈ ਸਾਰੇ ਦੁੱਧ ਵਾਂਗੂ ਚਿੱਟੇ ਚਿੱਟੇ ਪਏ ਆ।
ਠੀਕ, ਬਿਲਕੁਲ ਹਨਾ ਬਾਈ,
ਫਿਰ ਆਪਾਂ ਤੁਹਾਡੀ ਵੀਡੀਓ ਦੇਖਦੇ ਆ ਨਾ, ਮਤਲਬ ਤੁਹਾਡੇ ਕੋਲ Ghodea Wale Sardar ਵੱਜਦੇ ਆ, ਮੈਂ ਚਿੱਟਾ ਘੋੜਾ ਹੋਵੇ ਆਪਣਾ ਕਾਲਾ ਘੋੜਾ ਹੋਵੇ, ਕਿਵੇਂ ਉਹਦੀ ਟੌਰ ਲੱਗ ਗਈ ਹੁੰਦੀ ਹੈ ਨਾ, ਉਵੇਂ ਇਹ ਕੁੜਤੇ ਪਜਾਮੇ ਸਰਦਾਰ ਕਿਵੇਂ Ghodea Wale Sardar ਵੱਜਦੇ ਹੋ, ਠੀਕ ਆ, ਉਵੇਂ ਇਹ ਕੁੜਤੇ ਪਜਾਮੇ ਜਿਵੇਂ ਤੁਹਾਡੇ ਕੁੜਤਾ ਪਜਾਮਾ ਜਦੋਂ ਪਾਇਆ ਹੋਇਆ ਅਗਲਿਆਂ ਦੂਰੇ ਕਹਿਣਾ, ਅਗਲਾ ਕਹਿੰਦਾ ਉਹ ਹੁੰਦਾ ਘੋੜਿਆਂ ਵਾਲਾ ਸਰਦਾਰ, ਉਹ ਚੀਜ਼ ਆ ਇਹ।
ਬਿਲਕੁਲ। ਬਸ ਠੀਕ ਆ ਨਾ,
ਬਸ ਕੁੜਤੇ ਪਜਾਮੇ ਦੀ ਵਾਈਟ ਦੀ ਪਾਈ ਦੀ ਟੌਰ ਹੀ ਵੱਖਰੀ ਆ ਵੀਰੇ।
ਨਹੀਂ ਠੀਕ ਆ ਨਾ ਬਾਈ।
ਹਾਂ, ਇੱਕ ਵਾਰੀ ਜ਼ਰੂਰ ਕਰਿਓ ਵਿਜ਼ਿਟ।
ਤੇ ਜਰੂਰ ਵਿਜ਼ਿਟ ਕਰਿਓ ਹਨਾ ਆਪਣੇ ਕੋਲੇ। ਤੇ ਮਣੀ ਵੀਰੇ ਆਪਾਂ ਪੱਗਾਂ ਤੇ ਵੀ ਆ ਜਾਈਏ ਹਨਾ ਜਿਵੇਂ।
ਹਾਂ, ਪੱਗਾਂ ਦੇ ਰੰਗ ਤੁਹਾਨੂੰ ਦਿਖਾ ਦਿੰਦੇ ਆ ਕਿ ਮੈਂ ਆ ਵੀ ਹੁਣ ਰੰਗ ਦਾ ਉਹਦੇ ਕਹਿਣਗਾ ਆਪਾਂ ਪਹਿਲਾਂ ਹੀ ਵੀਡੀਓ 'ਚ ਕਹਿ ਕੇ ਰੰਗ ਤਾਂ ਮੁੱਕਣਾ ਹੀ ਨਹੀਂ ਕਿੰਨੇ ਮਰਜ਼ੀ। ਤੁਹਾਨੂੰ ਆਹ ਦੋ ਚਾਰ ਰੰਗ ਮੈਂ ਨਿਗਾਹ ਜੇ ਕਰਾ ਦਿੰਦਾ।
ਠੀਕ ਹੈ ਬਾਈ,
ਫੁੱਲ ਵੈਲ ਦੇ ਰੰਗ ਆ ਵੀਰੇ, ਖਾਸੀਅਤ ਇਹਦੀ ਵੀ ਫੁੱਲ ਗਰੰਟੀ ਇਹਦੀ ਵੀ, ਦੱਬ ਪੈ ਗਿਆ ਕੁਛ ਵੀ ਹੋ ਗਿਆ ਪੱਗ ਇਹਦੀ ਵੀ ਨਵੀਂ ਦੇਣੀ ਆ।
ਠੀਕ ਹੈ ਬਾਈ,
ਗਾਜ ਗਾਜ ਤੇ ਇਹਦੇ ਮੋਹਰ ਆਉਣੀ ਆ, ਵਿਮਲ ਦੀ ਕੁਆਲਿਟੀ ਆਉਣੀ ਆ।
ਠੀਕ ਹੈ,
ਰੰਗ ਤੁਹਾਨੂੰ ਦਿਖਾ ਦਾਂਗੇ, ਰੰਗ ਇਹ 'ਚ ਵੀ ਬਹੁਤ ਦੇ ਦਾਂਗੇ।
ਠੀਕ ਹੈ ਜੀ,
ਆਹ ਆਹ ਦੇਖੋ ਡਾਰਕ ਰੰਗ ਦੇਖੋ ਕਿੰਨੇ ਸੋਹਣੇ ਰੰਗ ਲੱਗਦੇ।
ਠੀਕ ਹੈ ਬਾਈ। ਜਿਵੇਂ ਵੀਰੇ ਪੱਗਾਂ ਵਾਲਿਆਂ ਦੀ ਜਿਵੇਂ ਹਨਾ ਖਾਸ ਕਰਕੇ ਇਹ ਗੱਲ ਹੁੰਦੀ ਹੈ ਹਨਾ, ਜਿਹੜੀ ਚੀਜ਼ ਪੱਗ ਬੰਦਾ ਸੋਚ ਕੇ ਆਉਂਦਾ ਘਰੋਂ ਉਹਨੂੰ ਉਹ ਕਈ ਵਾਰੀ ਰੰਗ ਮਿਲਦਾ ਨਹੀਂ, ਕੋਈ ਇਦਾਂ ਦਾ।
ਨਹੀਂ ਨਹੀਂ, ਆਪਣੇ ਕੋਲ ਮਿਲੂ ਵੀਰੇ ਰੰਗ, ਸਾਰੇ ਰੰਗ ਮਿਲਣਗੇ ਆਪਣੇ ਕੋਲ, ਐਸਾ ਕੋਈ ਰੰਗ ਨਹੀਂ ਹੈ ਜਿਹੜਾ ਦੁਨੀਆ ਭਰ ਦਾ ਆਪਣੇ ਕੋਲ ਨਾ ਮਿਲੂਗਾ ਰੰਗ।
ਬਸ ਠੀਕ ਆ,
ਆਪਣੇ ਕੋਲ ਹੁਣ ਤਾਂ ਫਾਇਦਾ ਹੀ ਤਾਂ ਜੇ ਬਾਜ਼ਾਰ ਜਿਹੜੀ ਚੀਜ਼ ਤੁਹਾਨੂੰ ਨਹੀਂ ਮਿਲਦੀ ਕਿਤੋਂ, ਉਹ ਸ਼ਾਰਦਾ ਸਿਲਕ ਸਟੋਰ ਵਾਲਿਆਂ ਦੇ ਆ ਜਾਓ।
ਬਸ ਠੀਕ ਆ ਹਨਾ।
ਹਾਂ, ਬਾਜ਼ਾਰ 'ਚ ਟਰਾਈ ਕਰਕੇ ਸ਼ਾਰਦਾ ਸਿਲਕ ਸਟੋਰ ਵਾਲਿਆਂ ਦੇ ਆ ਜਾਓ, ਤੁਹਾਨੂੰ ਉੱਥੇ ਮਿਲ ਹੀ ਜਾਣੀ।
ਤੇ ਵੀਰੇ ਜਿਵੇਂ ਆਪਾਂ ਬਈ ਮਨੀ ਕੁੜਤੇ ਪਜਾਮੇ 'ਚ ਗਾਰੰਟੀ ਦਿੱਤੀ ਆ ਹਨਾ, ਕਿਉਂਕਿ ਪੱਗਾਂ ਦੇ ਵਿੱਚ ਖਾਸ ਕਰਕੇ ਪ੍ਰੋਬਲਮ ਆਉਂਦੀ ਆ ਵੀ ਜੇ ਆਪਾਂ ਨਾਰਮਲ ਪੱਗ ਲੈ ਲਈਏ ਹਨਾ, ਕੋਈ ਇਦਾਂ ਦੀ ਤਾਂ ਨਹੀਂ ਵੀ ਫੇਟ ਹੋ ਜੂ ਜਾਂ ਕੋਈ ਹਨਾ।
ਹਾਂਜੀ ਹਾਂਜੀ ਹਾਂ, ਮੈਂ ਕਹਿੰਦਾ ਫੀਟ ਹੋ ਗਈ ਵੀਰੇ, ਪੱਕਾ ਬਿੱਲ ਦੇਣਾ, ਚੇਂਜ ਕਰਕੇ ਦਵਾਂਗੇ, ਲਾਂਭਾ ਲੈ ਕੇ ਨਹੀਂ ਆਉਣਾ ਵੀਰੇ।
ਬਸ ਠੀਕ,
ਤੂੰ ਇਦਾਂ ਨਹੀਂ ਕਹਿਣਾ ਵੀਰੇ ਸਾਡੀ ਯਾਰ ਪੱਗ ਖਰਾਬ ਹੋ ਗਈ ਯਾਰ ਘਰੇ ਪਈ ਆ, ਇਦਾਂ ਨਹੀਂ ਆ ਕੇ ਕਹਿਣਾ ਤੂੰ ਪੱਗ ਲੈ ਕੇ ਆਉਣਾ ਵੀਰੇ, ਆ ਪੱਗ ਖਰਾਬ ਹੋ ਗਈ ਤੇ ਪੱਗ ਤੈਨੂੰ ਨਵੀਂ ਦੇ ਕੇ ਤੋਰਨਾ ਮੈਂ।
ਠੀਕ ਹੈ, ਬਸ ਠੀਕ ਆ ਵੀ ਉਹਨੇ ਵੀ ਮੀਟਰ ਕੱਟ ਕੇ ਲੈ,
ਹਾਂ, ਉਨੇ ਮੀਟਰ ਬਾਅਦ ਤੇਰੀ ਪੱਗ ਮਿਲ ਲੈਣੀ, ਕਿੰਨੇ ਮੀਟਰ ਆ, ਠੀਕ ਆ, ਆਪਾਂ ਪੱਗ ਨਵੀਂ ਦੇ ਕੇ ਤੋਰ ਦੇਣਾ, ਕਿਉਂਕਿ ਆਪਾਂ ਤੁਹਾਨੂੰ ਹਮੇਸ਼ਾ ਲਈ ਹੀ ਜੋੜਨਾ ਨਾਲ।
ਬਸ ਠੀਕ ਹੈ ਬਾਈ, ਬਿਲਕੁਲ ਹਨਾ ਬਈ। ਤੇ ਬਈ ਵੀਰ ਉਹਨਾਂ ਦਾ ਮੇਨ ਮਕਸਦ ਵੀ ਇਹੀ ਆ ਹਨਾ ਵੀ ਜਿਹੜਾ ਵੀ ਕਸਟਮਰ ਇਹਨਾਂ ਨਾਲ ਜੁੜੇ ਉਹ ਸਦਾ ਲਈ ਜੁੜੇ। ਮਣੀ ਵੀਰੇ ਜਿਵੇਂ ਇੱਕ ਹਨਾ ਮੋਟੀ ਮੋਟੀ ਸਾਰੇ ਆਪਣੇ ਸਟੋਰ ਬਾਰੇ ਦੱਸਦੀ ਹੈ ਨਾ, ਜਿਵੇਂ ਆਪਾਂ ਪੱਗਾਂ ਦੇ ਤੇ ਅੱਜ ਆਪਣੀ ਜਿਹੜੀ ਵੀਡੀਓ ਖਾਸ ਕੁੜਤੇ ਪਜਾਮੇ ਤੇ ਸੀਗੀ ਹਨਾ, ਬਾਕੀ ਦਾ ਸਟਾਫ ਕਿੱਦਾਂ ਦਾ ਯਾਨੀ ਕਿ ਇਹਦਾ ਸਾਰਾ ਸਿਸਟਮ ਆਪਣੇ ਕੋਲ ਬਈ?
ਹਾਂਜੀ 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 ਆਪਣੇ ਕੋਲ ਵੀਰੇ ਕਾਟਨ ਦੇ ਮਤਲਬ ਲੇਡੀ ਸੂਟਾਂ ਤੋਂ ਲੈ ਕੇ ਜਿਹੋ ਜਿਹਾ ਮਰਜ਼ੀ ਸੂਟ, ਜਿਹੋ ਜਿਹਾ ਦੁਨੀਆ ਭਰ ਦਾ ਜਿਹੋ ਜਿਹਾ ਮਰਜ਼ੀ, ਜਿਹੜਾ ਕਿਸੇ ਨੂੰ ਮਤਲਬ ਆਪਾਂ ਕਹਿ ਦਿੰਦੇ ਆ ਕਈ ਹਨਾ ਦੀਦੀਆਂ ਨੂੰ ਪਸੰਦ ਨਹੀਂ ਆਉਂਦਾ ਵੀ ਕਦੇ ਆਪਾਂ ਕਹਿੰਦੇ ਨਖਰੇ ਵਾਲੀਆਂ ਕੁੜੀਆਂ ਭੈਣਾਂ ਹੁੰਦੀਆਂ ਆਪਣੀਆਂ ਹਨਾ, ਵੀ ਉਹ ਸੂਟ ਆਪਣੇ ਕੋਲ ਹੀ ਆ ਨਖਰੇ ਵਾਲੇ ਸੂਟ, ਜਿਹਨਾਂ ਨੂੰ ਨਹੀਂ ਪਸੰਦ ਆਉਂਦਾ ਉਹ ਆਪਣੇ ਕੋਲ ਇੱਕ ਜ਼ਰੂਰ ਵਿਜ਼ਿਟ ਕਰਨ।
ਠੀਕ ਹੈ ਬਾਈ, ਹੂੰ ਠੀਕ ਹੈ ਬਾਈ,
ਅਸੀਂ ਨਹੀਂ ਇਹ ਕਹਿੰਦੇ ਹੁੰਦੇ ਵੀ ਸਾਡੇ ਕੋਲ ਲਓ, ਅਸੀਂ ਕਹਿੰਦੇ ਇੱਕ ਵਾਰੀ ਨਿਗਾਹ ਕਰੋ, ਮਨ ਬਣਾ ਕੇ ਆ ਜਾਓ, ਵੈਰਾਈਟੀ ਬਹੁਤ ਆ।
ਠੀਕ ਹੈ ਬਾਈ,
ਵੈਰਾਈਟੀ ਸੁਬਾਹ ਆ ਕੇ ਜੇ ਬਹਿ ਕੇ ਸ਼ਾਮ ਤੱਕ ਦੇਖਿਆ ਵੈਰਾਈਟੀ ਨਹੀਂ ਮੁੱਕਣੀ ਨਾ, ਅਸੀਂ ਅੱਕਣਾ।
ਬਸ ਠੀਕ ਆ। ਸਟਾਫ ਦਾ ਨਹੀਂ ਅੱਕਦਾ ਉੱਕਦਾ ਜਿਵੇਂ?
ਹਾਂ ਨਾ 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 ਵੀਰੇ, ਸਾਰਿਆਂ ਨੇ ਖੁਸ਼ ਹੋ ਕੇ ਡੀਲ ਕਰਨਾ ਤੈਨੂੰ ਹੱਸ ਕੇ।
ਬਿਲਕੁਲ ਹਨਾ।
ਆਪਣੇ ਕੋਲ ਆਉਂਦਾ ਹੀ ਫਾਇਦਾ ਤਾਂ ਮੈਂ ਡੀਲ ਵਧੀਆ ਤੁਹਾਨੂੰ ਹੱਸ ਕੇ ਡੀਲ ਕਰਾਂਗੇ, ਅੱਗੇ ਤੋਂ ਆ ਜਾਓਗੇ ਨਹੀਂ, ਅੱਗੇ ਤੋਂ ਆਓਗੇ ਨਹੀਂ।
ਹਾਂ, ਦੁਕਾਨਦਾਰੀ ਮੇਰੇ ਹਿਸਾਬ ਨਾਲ ਮਨੀ ਵੀਰੇ ਇਹੀ ਆ ਹਨਾ, ਜੇ ਆਪਾਂ ਗਾਹਕ ਨੂੰ ਜੋੜਨਾ ਹੈ ਤਾਂ ਉਹਦੇ ਨਾਲ ਵਧੀਆ ਡੀਲ ਕਰਨੀ।
ਹਾਂ ਇਹੀ ਹੈ ਵੀਰੇ, ਵਧੀਆ ਡੀਲ ਕਰੋ।
ਤੇ ਦਰਸ਼ਕ ਵੀਰੋ ਕਿਸੇ ਵੀ ਵੀਰ ਨੂੰ ਹਨਾ ਕੁੜਤੇ ਪਜਾਮੇ ਜਾਂ ਪੱਗਾਂ ਦੇ ਡਿਫਰੈਂਟ ਡਿਫਰੈਂਟ ਰੰਗ, ਮੈਂ ਪਹਿਲਾਂ ਵੀ ਵੀਡੀਓ 'ਚ ਵਾਰ-ਵਾਰ ਕਿਹਾ ਏ, ਕਿਉਂਕਿ ਆਪਾਂ ਨੂੰ ਪੱਗਾਂ ਵਾਲਿਆਂ ਨੂੰ ਤੇ ਕੁੜਤੇ ਪਜਾਮੇ ਵਾਲਿਆਂ ਨੂੰ ਖਾਸ ਕਰਕੇ ਇਹੀ ਪ੍ਰੋਬਲਮ ਆਉਂਦੀ ਹੈ ਕਿ ਵੀ ਕਲਰ ਨਹੀਂ ਮਿਲਦਾ। ਤੇ ਸ਼ਾਰਦਾ ਸਿਲਕ ਸਟੋਰ ਤੇ ਆ ਕੇ ਜਿਹੜੀ ਤੁਹਾਡੀ ਇਹ ਸਾਰੀ ਜਿਹੜੇ ਲਾਂਭੇ ਆ ਲਾ ਦੇਣਗੇ ਪੇਸ਼ ਹੋਣੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਤੇ ਮੈਂ ਕਹਿੰਦਾ ਬੰਦੇ ਤੁਹਾਡੇ ਦਿਲ ਦੇ ਵਿੱਚ ਵੱਸ ਜਾਣਗੇ ਹਨਾ। ਜਾਂਦੇ ਜਾਂਦੇ ਆਪਾਂ ਸ਼ੋਰੂਮ ਦੀ ਜਿਹੜੀ ਪ੍ਰੋਪਰ ਲੋਕੇਸ਼ਨ ਦੱਸ ਦਈਏ, ਜਗਰਾਉਂ ਤਾਂ ਆਪਾਂ ਨੂੰ ਪਤਾ ਹੀ ਆ ਹਨਾ, ਤੇ ਵੈਸੇ ਤਾਂ ਹਰੇਕ ਵੀਰੇ ਨੂੰ ਪਤਾ ਹੀ ਹੈ ਨਾ, ਪਰ ਜੇ ਕੋਈ ਵੀਡੀਓ ਤੋਂ ਦੇਖ ਕੇ ਆਉਂਦਾ ਏ ਤੇ ਉਹਨੂੰ ਲੋਕੇਸ਼ਨ ਪ੍ਰੋਪਰ ਕਲੀਅਰ ਕਰਦੀ ਹੈ ਨਾ ਵੀ।
ਲੋਕੇਸ਼ਨ ਹਾਂਜੀ ਜਗਰਾਉਂ ਪਤਾ ਹੀ ਹੈ। ਆਪਾਂ ਲੋਕੇਸ਼ਨ ਕਲੀਅਰ ਕਰ ਦਿੰਦੇ ਹਾਂ। ਸਨਮਤੀ ਸਕੂਲ ਦੇ ਥੱਲੇ ਜੀ, ਨੇੜੇ ਕਮਲ ਚੌਂਕ।
ਠੀਕ ਹੈ ਜੀ।
ਹਾਂ, ਸਦਨ ਮਾਰਕੀਟ।
ਸਦਨ ਮਾਰਕੀਟ ਹੈ ਨਾ।
ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲਦਾ ਹੀ ਪਿਆ, ਕਾਲ ਕਰਕੇ ਆ ਸਕਦੇ। ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਪਿਆ, ਉਹ ਕੋਈ ਚੱਕਰ ਨਹੀਂ, ਆਪਾਂ ਲੈ ਮੂਹਰੇ ਲੈ ਵੀ ਆਵਾਂਗੇ।
ਤੇ ਹਨਾ ਵੀ ਵੀਰ ਉਹਨਾਂ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਲੋਕੇਸ਼ਨ ਬਾਰੇ ਜਾਂ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਉਹਨਾਂ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਜਿਉਂਦੇ ਵੱਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ।